ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੇ ਅੱਜ ਆਪਾਂ ਪਏ ਸੀ ਜਸ਼ਨੇ ਕੋਲੇ ਬਾਹਰ। ਅੱਜ ਅਸੀਂ ਏਸੀ ਨਹੀਂ ਚਲਾਇਆ, ਮੈਂ ਕਿਹਾ ਅੱਜ ਬਾਹਰ ਪੈ ਕੇ ਦੇਖਣਾ। ਬਾਹਰ ਤਾਂ ਯਾਰ ਏਸੀ ਤੋਂ ਵੀ ਵੱਧ ਕੇ ਨਜ਼ਾਰਾ। ਆਹ ਲਾਇਆ ਸੀ ਵੱਡਾ ਕੂਲਰ ਆਹ ਵਾਲਾ, ਤੇ ਅਸੀਂ ਬਾਹਰ ਪਏ ਸੀ। ਮੈਂ ਕਿਹਾ ਵੀ ਬਹਿ ਜਾ ਬਹਿ ਜਾ ਹੋ ਗਈ। ਏਸੀ ਨਾਲੋਂ ਜਦੋਂ ਆਪਾਂ ਬਾਹਰ ਪੈਂਦੇ ਆ ਨਾ, ਮੈਂ ਕਿਹਾ ਨਜ਼ਾਰਾ ਹੀ ਆ ਗਿਆ। ਆਹ ਦੋ ਮੰਜੇ ਲਾਏ ਸੀ ਅਸੀਂ ਤੇ ਜਮਾਂ ਹੀ ਸਿਰਾ ਲੱਗ ਗਿਆ ਕੰਮ। ਅਸੀਂ ਹੁਣ ਉੱਠੇ ਆ ਤੇ ਟਾਈਮ ਆ ਛੇ ਵਜੇ ਦਾ। ਨਜ਼ਾਰਾ ਹੀ ਆ ਗਿਆ। ਏਸੀ ਨਾਲੋਂ ਵੱਧ ਕੇ ਚੰਗਾ ਨਜ਼ਾਰਾ ਕੂਲਰ ਦਾ। ਹੁਣ ਹੋ ਗਿਆ ਚਾਹ ਬਣਾਉਣ ਤੇ ਚਾਹ ਪੀਨੇ ਆ ਫਿਰ। ਲਓ ਜੀ, ਆ ਗਈ ਆਪਣੀ ਚਾਹ ਤੇ ਮੇਰੀ ਖੰਡ ਚਾਹ ਬਣਾ ਕੇ ਲੈ ਕੇ ਆਈ ਹੈ। ਬਣਾ ਕੇ ਲਈ ਚਾਹ?
Yes baby.
ਆ ਵੇ। ਅੱਜ ਘਰੇ ਹੈ ਨਹੀਂ ਸੀਗਾ ਕੋਈ ਤੇ ਆਪ ਹੀ ਬਣਾਈ ਹੈ ਚਾਹ। ਆਹ ਪਏ ਬਿਸਕੁਟ ਕੋਕੋਨਟ। ਵੇਖ ਇੱਧਰ ਚਾਹ ਦਾ ਰੰਗ, ਲੱਗਦੀ ਤਾਂ ਵੇਖਣ ਨੂੰ ਸਵਾਦ ਆ। ਤੁਹਾਨੂੰ ਟੇਸਟ ਕਰਕੇ ਦੱਸਦੇ ਆ। ਆਹਾ, ਬਹਿ ਜਾ ਬਹਿ ਜਾ ਕਰਾਈ ਪਈ ਆ।